ਕੌਣ ਭਰੂਗਾ ਇਹ? ਪਹਿਲਾਂ ਦੱਸ ਮੈਨੂੰ, ਕੌਣ ਭਰੂਗਾ ਇਹ ਨੁਕਸਾਨ? ਤੂੰ ਭਰੂਗਾ?
ਉਹ 2-3 ਹਜ਼ਾਰ।
ਯਾਰ ਮੇਰੀ ਗੱਲ ਸੁਣ। ਕਰਦੇ ਬੁਲਾ, ਅੱਜ ਨੱਚਣਾ ਨਾ, ਇਹਨੂੰ ਪਹਿਲਾਂ
ਹਾਂ, ਇਹਨੂੰ ਸਹੀ ਕਰਾ, ਤੈਨੂੰ ਛੱਡ ਦਾਂਗੇ। ਜਿਹੜਾ ਸਾਡਾ ਸਮਾਨ ਪਿਆ ਆ, ਜੋ ਸਮਾਨ ਪਿਆ ਆ, ਉਹ ਸਾਡਾ ਇੱਥੇ ਰੱਖ। ਤਾਂ ਤੈਨੂੰ ਛੱਡਣਾ ਨਹੀਂ ਭੁੱਖਾ ਪਿਆਸਾ, ਭਾਵੇਂ ਤੂੰ ਇੱਥੇ ਬੰਨਿਆ ਨਾ। ਮੈਂ ਪੁਲਿਸ ਵਾਲਿਆਂ ਨੂੰ ਵੀ ਫੋਨ ਕਰਤਾ, ਆ ਰਿਹਾ ਸਰਪੰਚ, ਪ੍ਰਧਾਨ ਵੀ ਆ ਰਿਹਾ ਆ। ਅਬ ਮੈਂ ਜਾਣ ਨਹੀਂ
ਆ ਦੇਖੋ ਜੀ, ਪਿੰਡ ਦੇ
ਤਾਂ ਤੈਨੂੰ ਜਾਣ ਦੇਣਾ, ਤਾਂ ਅੱਜ ਅਸੀਂ ਆਪਣੇ ਕੰਮਾਂ ਕਾਰਾਂ ਦੇ
ਮੌਕੇ ਤੇ ਪਿੰਡ ਦੇ ਸਰਪੰਚ ਸਾਹਿਬ ਵੀ ਆ ਗਏ।
ਤੈਨੂੰ ਅਸੀਂ ਛੱਡਣਾ ਨਹੀਂ ਹੈਗਾ ਇਹ।
ਕਿੱਦਾਂ ਜੀ?
ਤੈਨੂੰ ਪਤਾ ਅਸੀਂ ਕਿੱਦਾਂ ਦਿਹਾੜੀ ਦੱਪਾ ਕਰ ਕਰਕੇ, ਦਿਹਾੜੀਆਂ ਕਰ ਕਰਕੇ
ਪਤਾ ਕਿੱਦਾਂ ਮਕਾਨ ਬਣ ਗਏ ਇਹਨਾਂ ਨੂੰ।
ਪਿੰਡ ਬ੍ਰਹਮਪੁਰੀ ਦੇ ਸਰਪੰਚ ਸਾਹਿਬ।
4 ਸਾਲ ਹੋ ਗਏ ਮਕਾਨ ਹੈਂ?
ਮੌਜੂਦਾ ਸਰਪੰਚ ਸਾਹਿਬ ਵੀ ਆ ਗਏ ਹਨ। ਦੇਖੋ ਮੌਕੇ ਦੇ ਲਾਈਵ ਤਸਵੀਰਾਂ ਸਰ, ਚੋਰ ਫੜਿਆ ਗਿਆ ਅੱਜ। ਦੱਸ ਰਿਹਾ ਆਪਣੇ ਵੱਲੋਂ ਕਿ ਮੈਨੂੰ ਹਫਤਾ ਹੋ ਗਿਆ ਲਗਾਤਾਰ ਇੱਥੇ ਆ ਕੇ ਸੌਂਦੇ ਨੂੰ।
ਇਸ ਕਮਰੇ 'ਚ?
ਇੱਥੇ ਕੋਠੀ ਦੇ ਵਿੱਚ।
ਇੱਥੇ ਕੋਈ ਨਹੀਂ ਰਹਿੰਦਾ?
ਨਹੀਂ ਜੀ, ਲੋਕ ਲੱਗਾ ਹੁੰਦਾ ਬਾਹਰੋਂ।
ਹਜੇ ਤਾਂ ਭਾਜੀ ਬਣਦਾ ਪਿਆ ਆ, ਕੰਪਲੀਟ ਨਹੀਂ ਹਲੇ ਹੋਇਆ।
ਤੁਹਾਡਾ ਮਕਾਨ ਆ?
ਹਾਂਜੀ।
ਥਾਣੇ ਫੋਨ ਕੀਤਾ ਤੁਸੀਂ?
ਹਜੇ ਅਸੀਂ ਥਾਣੇ ਨਹੀਂ ਕੀਤਾ, ਸਾਨੂੰ ਹਜੇ ਹੁਣ ਤਾਂ ਪਤਾ ਲੱਗਾ, ਘੰਟਾ ਕੁ ਹੋਇਆ ਤਾਂ ਅਸੀਂ ਆਏ ਆ। ਜਦ ਇਹਨੂੰ ਪੁੱਛਦੇ ਤਾਂ ਵੀ ਦੱਸ ਦੇ। ਆਹ ਤਾਕੀ ਦੇਖੋ ਤੋੜੀ, ਅਲਮਾਰੀ ਜਾ ਕੇ ਦੇਖ ਲਓ ਸਾਰਾ।
ਪਿੰਡ ਜੋਲਾਂ ਦੱਸ ਰਿਹਾ ਆਪਣਾ।
ਹੈਂ?
ਪਿੰਡ ਜੋਲਾਂ ਤੋਂ ਦੱਸ ਰਿਹਾ।
ਜੋਲਾਂ ਪਿੰਡ ਤੇ ਆਪਣਾ ਉਹਦਾ ਕੀ ਨਾਮ ਆ? ਗੇਜੂ ਰਾਮ ਦਾ ਪਿੰਡ ਹੀ ਆ ਪੁਰਾਣਾ।
ਹਾਂਜੀ, ਨਹੀਂ ਪਤਾ ਕੀਤਾ ਹੈਗਾ ਉੱਥੇ ਦਾ ਹੀ।
ਹੈਂ?
ਪਤਾ ਕੀਤਾ ਫੋਨ ਕਰਕੇ।
ਸੱਚ ਦੱਸ ਦੇ ਕਾਕਾ, ਤੇਰਾ ਪਿੰਡ ਕਿਹੜਾ, ਸੱਚ ਦੱਸ ਦੇ।
ਕਹਿੰਦਾ ਮੈਨੂੰ 3 ਮਹੀਨੇ, 3 ਸਾਲ ਹੋ ਗਏ, ਕਹਿੰਦਾ ਮੈਂ ਘਰ ਨਹੀਂ ਜਾਂਦਾ।
ਵਿਆਹੇ ਆ?
ਏਦਾਂ ਹੀ ਕਹਿੰਦਾ ਬਾਹਰ ਹੀ ਪੈਂਦਾ।
ਬੱਚੇ?
ਘਰੋਂ ਕੱਢਿਆ ਆਇਆ ਨਸ਼ੇੜੀ ਕਰਕੇ।
ਨਸ਼ੇੜੀ ਕਰਕੇ ਹੀ ਆ।
ਛੱਡੇ ਹੋਣੇ ਆ ਨਾ? ਛੱਡੇ ਹੋਏ ਆ।
ਹਾਂਜੀ ਸਰ। ਹਾਂਜੀ ਸਰ, ਸਰਪੰਚ ਸਾਹਿਬ ਜੀ, ਕੀ ਨਾਮ ਜੀ ਆਪਣਾ?
ਮੈਂ ਸਰਪੰਚ ਨਹੀਂ, ਮੈਂ ਸਾਬਕਾ ਪੰਚ ਆ।
ਹਾਂਜੀ।
ਮੇਰੇ ਘਰੋਂ ਸਰਪੰਚ ਆ, ਠੀਕ ਹੈ ਜੀ, ਮੇਰਾ ਨਾਮ ਗਗਨ ਕੁਮਾਰ ਆ।
ਇੱਕੋ ਹੀ ਗੱਲ ਆ। ਹਾਂਜੀ।
ਮੈਨੂੰ ਕੀ ਕਹਿਣਾ ਚਾਹੋਗੇ ਇਸ ਮਹੱਲੇ 'ਚ ਫੋਨ ਆਇਆ ਵੀ ਸੀ, ਇੱਕ ਚੋਰ ਫੜਿਆ। ਦੇਖਣ ਤੋਂ ਹਾਲ ਤੋਂ ਤਾਂ ਬੰਦਾ ਲੱਗਦਾ ਜਿੱਦਾਂ ਕੋਈ ਮੈਂਟਲੀ ਡਿਸਟਰਬ ਹੁੰਦਾ ਇਹ ਵਾਲਾ।
ਉਹ ਤਾਂ ਜੀ ਜੇ ਮਾਰ ਕੁੱਟ ਹੋਵੇ ਮਾੜੀ ਮੋਟੀ ਤੇ ਫਿਰ ਉਹ ਤਾਂ ਇੱਦਾਂ ਆਪ ਹੀ ਹੋ ਜਾਂਦਾ ਕੋਈ।
ਕੁੱਟਿਆ ਵੀ ਪਿੰਡ ਵਾਲਿਆਂ ਨੇ ਇਹਨੂੰ?
ਹਾਂਜੀ, ਉਹ ਤਾਂ ਕੁੱਟਣਾ ਹੀ ਆ ਜੇ ਮੌਕੇ ਤੇ ਫੜਿਆ ਗਿਆ ਹੁਣ।
ਬਾਕੀ ਇਹਨਾਂ ਨੂੰ ਘਰ ਵਾਲਿਆਂ ਨੂੰ ਕਹਿੰਦੇ ਆ ਵੀ ਇੱਥੇ ਕਾਰਵਾਈ ਆਪਣੀ ਕਰਾਓ, ਇਹਨਾਂ ਜਿਹਨਾਂ ਦੇ ਘਰੋਂ ਫੜਿਆ ਹੋਇਆ, ਇਹਨਾਂ ਨੂੰ ਚਾਹੀਦਾ ਆਪਣੀ ਕਾਰਵਾਈ ਪੂਰੀ ਕਰਵਾਉਣ ਆਪਣੀ।
ਹਾਂਜੀ।
ਜੋ ਵੀ ਬਣਦੀ ਇੱਥੇ ਪੁਲਿਸ ਕਾਰਵਾਈ।
ਠੀਕ ਹੈ ਜੀ, ਧੰਨਵਾਦ।
ਦੇਖੋ ਭਾਜੀ, ਜੇ ਮੈਂਟਲੀ ਅਪਸੈਟ ਹੁੰਦਾ ਨਾ ਤੇ ਸਾਰਾ ਸੱਚ।
ਨਹੀਂ, ਨਹੀਂ, ਕਰਾਓ, ਆਪਾਂ ਤੁਹਾਡੇ ਨਾਲ ਆ, ਕਰਾਓ
ਦੇਖੋ, ਤਾਕੀ ਤੋੜੀ, ਤੁਸੀਂ ਅੰਦਰ ਜਾ ਕੇ ਦੇਖੋ ਅਲਮਾਰੀ 'ਚ।
ਉਹ ਤਾਂ ਹੈਗਾ, ਅਸੀਂ ਤੁਹਾਨੂੰ ਕਹਿੰਦੇ ਆ ਪੁਲਿਸ ਬੁਲਾ ਕੇ ਅੰਦਰ ਕਰਾ ਦਿਓ ਆਪਣਾ, ਤੁਹਾਡੇ ਮੌਕੇ ਤੇ ਫੜਿਆ ਉਹ।
ਦੇਖੋ, ਤੁਸੀਂ ਦੇਖ ਸਕਦੇ, ਇਸੇ ਕਰਕੇ ਤੁਹਾਨੂੰ ਬੁਲਾਇਆ ਕਿ ਕੱਲ੍ਹ ਨੂੰ ਤੁਸੀਂ ਇਹ ਨਾ ਸਾਨੂੰ ਕਹੋ ਕਿ
ਨਹੀਂ, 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 ਕਰਾਓ, ਕਰਾਓ। ਇੱਕ ਮਿੰਟ ਠਹਿਰੋ, ਮੇਰੀ ਗੱਲ ਸੁਣੋ। ਚੋਰ ਚਾਹੇ ਅੰਦਰ ਹੀ ਆ ਵੜਿਆ, ਭਾਵੇਂ ਕੱਖ ਨਾ ਕੀਤਾ, ਤਾਂ ਵੀ ਚੋਰ ਆ। ਠੀਕ ਹੈ, ਭਾਵੇਂ ਸਾਰਾ ਕੱਖ ਵੀ ਚੋਰ ਨਿਕਲਿਆ। ਤੁਸੀਂ ਇਹਨੂੰ ਅੰਦਰ ਇਹਨੂੰ ਕਾਰਵਾਈ ਕਰਵਾਓ।
ਆਹ ਦੇਖੋ, ਸਾਰੀ ਅਲਮਾਰੀ ਅਲਮੂਰੀ ਸਭ ਸਾਰੀ ਖਾਲੀ ਕੀਤੀ ਪਈ ਹੈ। ਆਹ ਦੇਖੋ, ਫਾਈਲਾਂ ਫੂਈਲਾਂ, ਕਾਗਜ਼ ਪੱਤਰ ਸਭ ਕੱਢ ਕੇ ਬਾਹਰ ਸੁੱਟੇ ਹੋਏ ਆ। ਉਹ ਡੱਬੀਆਂ ਡੁੱਬੀਆਂ ਤੱਕ ਇਹਨਾਂ ਨੇ ਫੋਲੀਆਂ ਤੇ ਵੀ ਇਹ ਪੈਸੇ ਧੇਲੇ ਬਹੁਤ ਹੀ, ਦੇਖੋ ਪਰਸ ਪੁਰਸ ਸਾਰੇ ਫੋਲੇ ਹੋਏ ਆ।
ਅੰਦਰਲਾ ਲੋਕ ਤੱਕ ਖੋਲ੍ਹਿਆ।
ਅੰਦਰਲਾ ਲੋਕ ਤੱਕ ਖੋਲ੍ਹਿਆ ਹੋਇਆ ਹੈ।
ਅਜੇ ਕੰਪਲੀਟ ਹੀ ਨਹੀਂ ਹੋਇਆ ਮਕਾਨ ਸਾਡਾ। ਅਸੀਂ ਕਹਿੰਦੇ 2 ਮਹੀਨੇ ਤੱਕ ਅਸੀਂ ਓਨਾ ਕੁ ਹੀ ਕਮਾਉਂਦੇ, ਓਨਾ ਕੁ ਉੱਪਰ ਲਾਈ ਜਾਂਦੇ, ਅਸੀਂ ਕਿਹਾ ਕੰਪਲੀਟ ਹੋ ਜਾਵੇ ਤਾਂ ਅਸੀਂ ਰਹਿਣਾ ਸ਼ੁਰੂ ਕਰੀਏ। ਇਹ ਨਹੀਂ ਕਿ ਨਹੀਂ ਹੈਗਾ, ਮੁੰਡੇ ਮੇਰੇ ਸਾਰੇ ਇੱਥੇ ਹੀ ਰਹਿੰਦੇ ਇਸੇ ਮਹੱਲੇ 'ਚ।
ਠੀਕ।
ਪੰਜ ਛੇ ਮੁੰਡੇ ਆ, ਪੰਜੇ ਛੇ ਹੀ ਮੇਰੇ ਮੁੰਡੇ ਇੱਥੇ ਰਹਿੰਦੇ, ਸਿਰਫ ਅਸੀਂ ਦੋ ਤਿੰਨ ਜਣੇ ਉੱਧਰ ਅਜੇ ਰਹਿੰਦੇ ਆ ਸ਼ਹਿਰ 'ਚ, ਕਲੋਨੀ 'ਚ।
ਠੀਕ ਹੈ। ਤੁਸੀਂ ਰਹਿੰਦੇ ਰੇਲਵੇ ਕਲੋਨੀ ਰਹਿੰਦੇ?
ਹਾਂਜੀ, ਅਸੀਂ ਰੇਲਵੇ ਕਲੋਨੀ 'ਚ ਰਹਿੰਦੇ ਹਾਂ। ਹੁਣ ਅਸੀਂ ਕਿਹਾ ਚਲੋ ਜਦ ਤੱਕ ਨਾ ਹਾਲੇ ਪੱਖੇ ਲੱਗੇ ਆ, ਨਾ ਕੋਈ ਫਲੈਸ਼ਾਂ ਵੀ ਨਹੀਂ ਚਾਲੂ ਹੈਗੀਆਂ, ਕਿ ਚਲੋ ਅਸੀਂ ਇੱਧਰ ਇੱਕ ਵਹੁਟੀ ਨੂੰ ਛੱਡ ਦਈਏ, ਕਰ ਲਈਏ। ਅਸੀਂ ਕਿਹਾ ਚਲੋ ਕੰਪਲੀਟ ਹੋ ਜਾਵੇ, ਮਾੜਾ ਮੋਟਾ ਪੂਜਾ ਪਾਜਾ ਕਰਾ ਕੇ ਅਸੀਂ ਫੇਰ ਹੀ ਉੱਧਰ ਜਾਈਏ। ਔਰ ਰਸੋਈ ਦੇ ਵਿੱਚ ਵੀ ਸਾਰਾ ਸਮਾਨ ਖੋਲ੍ਹਾ ਪਾਣੀ।
ਬਾਕੀ ਇੱਕ ਵਾਰ ਉੱਪਰੋਂ ਵੀ ਨਿਗਾਹ ਮਾਰ ਲੈਂਦੇ ਆ। ਉੱਪਰ ਕੀ ਕੀ ਇਹਨੇ ਫੋਲ ਫਲਈਆ ਕੀਤਾ ਹੋਇਆ, ਉੱਪਰ ਵੀ ਚੈੱਕ ਕਰ ਲੈਂਦੇ ਆ। ਦੇਖੋ, ਪੱਤੀਆਂ ਪੁੱਤੀਆਂ ਵੀ ਇੱਥੇ ਲਿਆ ਕੇ ਸਿੱਟਦੇ ਆ। ਦੇਖੋ ਜੀ, ਉੱਪਰ ਪੂਰਾ ਮਕਾਨ ਤਿਆਰ ਆ। ਤੁਸੀਂ ਦੇਖ ਸਕਦੇ ਆ ਮੌਕੇ ਦੇ ਲਾਈਵ ਤਸਵੀਰਾਂ, ਕਿੱਦਾਂ ਘਰਾਂ 'ਚ ਘਰ ਆ, ਫਿਰ ਵੀ ਲੋਕ ਕੋਈ ਸ਼ਰਮ ਨਹੀਂ ਕਰਦੇ। ਜਿੱਦਣ ਫੜ ਹੋ ਗਏ ਵੀ ਇੱਥੇ ਕੁੱਟਮਾਰ ਹੋਊਗੀ ਵੀ ਸਾਡੇ ਨਾਲ ਕੀ ਇੱਜ਼ਤ ਰਹਿ ਜਾਊਗੀ ਇੱਥੇ। ਇਹ ਆਪਣੇ ਵੱਲੋਂ ਦੱਸ ਰਿਹਾ, ਮੇਰੇ ਦੋ ਬੱਚੇ ਆ, ਇੱਕ ਕੁੜੀ, ਇੱਕ ਮੁੰਡਾ, ਤੇ ਤੁਸੀਂ ਆਪ ਜਾਣਦੇ ਹੋ ਮੁੜ ਕੇ ਕਿੰਨੀ ਕੁ ਇੱਜ਼ਤ ਬੰਦੇ ਦੀ ਰਹਿ ਜਾਂਦੀ ਆ ਜਦੋਂ ਇੱਦਾਂ ਚੋਰ ਫੜਿਆ ਜਾਵੇ ਚੋਰੀਆਂ ਕਰਦਾ ਹੋਇਆ। ਦੇਖੋ, ਘਰਾਂ 'ਚ ਘਰ ਆ, ਫੇਰ ਵੀ ਬੰਦੇ ਸ਼ਰਮ ਨਹੀਂ ਕਰਦੇ।